ਦੋਸਤੋ, ਜੇ ਤੁਹਾਡੀ ਵੀ ਧਰਨ ਚੜੀ ਹੋਈ ਹੈ ਤੇ ਤੁਸੀਂ ਉਹਨੂੰ ਆਟੋਮੈਟਿਕਲੀ ਖੁਦ ਠੀਕ ਕਰਨਾ ਚਾਹੁੰਦੇ ਹੋ, ਖਾਲੀ ਪੇਟ ਇਹ ਐਕਸਰਸਾਈਜ਼ ਰੋਜ਼ ਕਰ ਲੈਣਾ, ਤੁਹਾਡੀ ਧਰਨ ਚੜੇਗੀ ਨਹੀਂ। ਜਿਹੜੇ ਲੋਕੀ ਕਹਿੰਦੇ ਨਾ ਬਾਰ-ਬਾਰ ਟੱਪ ਜਾਂਦੀ ਹੈ, ਬਾਰ-ਬਾਰ ਥੱਲੇ ਆ ਜਾਂਦੀ ਹੈ, ਇੱਧਰ ਚਲ ਜਾਂਦੀ ਹੈ, ਉੱਧਰ ਚਲ ਜਾਂਦੀ ਹੈ, ਇਹ ਸਾਰੀ ਤਕਲੀਫਾਂ ਇਸ ਇੱਕ ਐਕਸਰਸਾਈਜ਼ ਨਾਲ ਠੀਕ ਹੋ ਜਾਣਗੀਆਂ। अभी के अभी साथ के साथ इसकी धरन भी निकल जाएगी, आप देखना, और इसको आराम भी मिल जाएगा। ਇਹਦੇ ਨਾਲ ਕਰਨ ਨਾਲ ਪੇਟ ਦਰਦ, ਵਾਯੂ ਜਿਹੜੀ ਸਿਰ ਨੂੰ ਚੜ ਰਹੀ ਹੈ ਉਹ ਨੀਚੇ ਨੂੰ ਆ ਜਾਏਗੀ, ਸਿਰ ਦਰਦ ਵੀ ਠੀਕ ਹੋ ਜਾਂਦਾ ਇਹਦੇ ਨਾਲ। ਦਿੱਕਤ ਕੀ ਆ ਰਹੀ ਹੈ ਬੇਟਾ ਤੈਨੂੰ?
सर, मुझे तो ना पेट में दर्द हो रही है, ऐसा लग रहा है कि यहाँ से ऐसे ऐसे घूम रहा है और मतलब काफ़ी ज़्यादा बैठने को और ही ज़्यादा
ਲੈ, ਤੇਰੀ ਧਰਨ ਚੜੀ ਹੋਏਗੀ ਕਾਕਾ।
ज़्यादा दर्द।
ਲੈ ਦੇਖੀਏ, ਧਰਨ ਚੈੱਕ ਕਰੀਏ ਤੇਰੀ। ਆ ਲੈ।
ਐ ਚੈੱਕ ਕਰੀ ਦੀ ਸਰ ਧਰਨ?
ਹਾਂ, ਧਰਨ ਇਹਦਾ ਚੈੱਕ ਕਰੀਏ। ਆ ਦੇਖੋ, ਡਿਫਰੈਂਸ ਦਿਖ ਰਿਹਾ ਤੁਹਾਨੂੰ?
ਹਾਂਜੀ।
ਆ ਇੱਥੇ ਡਿਫਰੈਂਸ ਹੁੰਦਾ ਹੈ, ਨਿੱਪਲਸ ਦੇ ਨਾਲ ਮੇਲ ਖਾਣੀ ਹੁੰਦੀ ਹੈ, ਮੇਲ ਨਹੀਂ ਖਾ ਰਹੀ। ਤੁਸੀਂ ਇਦਾਂ ਨੱਪ ਕੇ ਵੀ ਦੇਖ ਸਕਦੇ ਹੋ, ਇਦਾਂ ਵੀ ਕਰ ਸਕਦੇ ਹੋ। ਇਹਦਾ ਇੱਕ ਸਿੰਪਲ ਹੱਲ ਹੈਗਾ ਦੋਸਤ, ਅਗਰ ਆਪਾਂ ਧਰਨ ਕੱਢ ਦਈਏ ਤਾਂ ਇਹਦਾ ਦਰਦ ਪੇਟ ਦਾ ਚਲਾ ਜਾਊਗਾ। ਧਰਨ ਕੱਢਣ ਵਾਸਤੇ ਅਸੀਂ ਦੇਖੋ ਕੀ ਕਰਦੇ ਹਾਂ। ਖਾਲੀ ਪੇਟ ਚਾਹੀਦਾ ਇੱਕ ਤਾਂ ਸਭ ਤੋਂ ਪਹਿਲਾਂ, ਇਹ ਜ਼ਰੂਰੀ ਹੈ।
ਹਾਂਜੀ।
ਪਲੱਸ ਪਾਣੀ ਵੀ ਨਾ ਪੀਤਾ ਹੋਵੇ। ਲੜਕੇ, ਤੂਨੇ ਕੁਝ ਪੀਆ ਤਾਂ ਨਹੀਂ ਹੁਆ? ਇਹਨੇ ਮੈਨੂੰ ਦੱਸਤਾ ਸੀ ਪਹਿਲਾਂ, ਇਸ ਕਰਕੇ ਹੀ ਮੈਂ ਇਹਦੀ ਧਰਨ ਕੱਢ ਰਿਹਾ। ਨਾਲ ਦੀ ਨਾਲ ਇਹਨੂੰ ਫਰਕ ਪੈ ਜਾਏਗਾ। दर्द हुआ रहा है?
हाँ जी सर, दर्द तो।
दर्द होगा तभी तो तू ठीक होगा बेटा। अभी के अभी साथ के साथ इसकी धरन भी निकल जाएगी, आप देखना, और इसको आराम भी मिल जाएगा। ਦੇਖੋ ਜੀ, ਹੁਣ ਧਰਨ ਦੇਖ ਲਓ ਇੱਕ ਵਾਰੀ।
ਹਾਂਜੀ।
आराम मिल गया लड़के?
थोड़ा बहुत आराम लग रहा है।
आराम मिल गया। ये देखो, ਧਰਨ ਵੀ ਕਾਬੂ ਆ ਗਈ। 1 ਮਿੰਟ ਦੀ ਗੇਮ ਹੈ ਜੀ, ਦੇਖੋ ਜ਼ਿਆਦਾ ਦੂਰ ਨਹੀਂ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ ਸਰ।
ਧਰਨ ਨਾਲ ਦੀ ਨਾਲ ਕਾਬੂ ਆ ਜਾਂਦੀ ਹੈ। ਪਹਿਲਾ ਡਿਫਰੈਂਸ ਸੀਗਾ 2 ਉਂਗਲ ਦਾ।
ਹਾਂਜੀ।
ਹੁਣ ਡਿਫਰੈਂਸ ਖਤਮ।
ਸਰ, ਮੈਨੂੰ ਇੱਕ ਤਾਂ ਮਲ ਕੇ ਕੱਢ ਦਿੰਦੇ ਆ, ਉਹ ਫਿਰ ਉਹ ਸਹੀ ਪ੍ਰੋਸੈਸ?
ਉਹ ਵੀ ਪ੍ਰੋਸੈਸ ਹੈਗਾ, ਬਹੁਤ ਸਾਰੇ ਪ੍ਰੋਸੈਸ ਹੈ ਇਹਦੇ।
ਹਾਂਜੀ।
ਮੈਂ ਤੁਹਾਨੂੰ ਇੱਕ ਪ੍ਰੋਸੈਸ ਦਿਖਾਇਆ, ਮੈਨੂੰ ਵੀ 10 ਪ੍ਰੋਸੈਸ ਆਉਂਦੇ ਆ।
ਓਕੇ ਜੀ, ਓਕੇ।
ਹੌਲੀ ਹੌਲੀ ਕਰਕੇ ਤੁਹਾਨੂੰ ਸਾਰੇ ਪ੍ਰੋਸੈਸ ਸਿਖਾਵਾਂਗੇ, ਦੱਸਾਂਗੇ ਵੀਡੀਓਜ਼ ਦੇ ਰਾਹੀਂ ਕਿੱਦਾਂ ਤੁਸੀਂ ਆਪਣੇ ਆਪ ਵੀ ਆਪਣੀ ਧਰਨ ਕੱਢ ਸਕੋਗੇ। ਕੁਝ ਇਹ ਵੀ ਪੁਆਇੰਟਸ ਹੈਗੇ ਆ ਜਿਹੜੇ ਕਿ ਵਾਯੂ ਦੇ ਰਹਿੰਦੇ ਨੇ। ਇਹਦੇ ਨਾਲ ਕਰਨ ਨਾਲ ਪੇਟ ਦਰਦ, ਵਾਯੂ ਜਿਹੜੀ ਸਿਰ ਨੂੰ ਚੜ ਰਹੀ ਹੈ ਉਹ ਨੀਚੇ ਨੂੰ ਆ ਜਾਏਗੀ, ਸਿਰ ਦਰਦ ਵੀ ਠੀਕ ਹੋ ਜਾਂਦਾ ਇਹਦੇ ਨਾਲ ਤੇ ਪ੍ਰੋਬਲਮਸ ਠੀਕ ਹੋ ਜਾਂਦੀ ਹੈ। ਮਰਮ ਚਿਕਿਤਸਾ ਦੇ ਵਿੱਚ, ਆਯੁਰਵੇਦ 'ਚ ਮਰਮ ਚਿਕਿਤਸਾ ਆਉਂਦੀ ਹੈ, ਉਹਦੇ ਰਾਹੀਂ ਆਪਾਂ ਇਹ ਪੁਆਇੰਟਸ ਕਰਦੇ ਹਾਂ। ਇਹਦੇ ਨਾਲ ਦਰਦ ਹੋਏਗੀ ਥੋੜੀ ਜਿਹੀ, ਮਗਰ ਉਸ ਤੋਂ ਬਾਅਦ ਪੇਟ ਦਰਦ, ਸਿਰ ਦਰਦ ਸਭ ਚਲਾ ਜਾਏਗਾ। ਲੈ ਵੀ ਲੜਕੇ, ਤੇਰਾ ਪੇਟ ਠੀਕ ਹੋ ਗਿਆ, ਬਿਲਕੁਲ ਠੀਕ ਹੋ ਗਿਆ। ਦੇਖ, ਹੋ ਗਿਆ ਹਲਕਾ?
हाँ जी सर, बहुत ज़्यादा हल्का हो गया अब तो।
ਠੀਕ ਹੈ?
हाँ जी सर, अब ठीक लग रहा है।
ਨਹੀਂ, ਇੱਕ ਰਹਿ ਗਈ ਛੋਟੀ 5 ਜਿਹੜੀ 50 mg, ਉਹ ਰਹਿ ਗਈ, ਬਾਕੀ ਮੈਂ ਉਹ ਛੱਡਤੀ ਸੀ ਮੈਟਫੋਰਮਿਨ।
ਇਹ ਠੀਕ ਹੈ ਜੀ, ਹਲਕਾ ਜਿਹਾ ਫਰਕ ਹੈ, ਜ਼ਿਆਦਾ ਨਹੀਂ।
ਹੁਣ ਖਾਲੀ ਪੇਟ ਹੋ?
ਇਹ ਸਵੇਰ ਦੀ ਰੋਟੀ ਖਾਧੀ ਹੋਈ ਆ।
ਕਿੰਨੇ ਵਜੇ?
ਤਕਰੀਬਨ 8 ਵਜੇ।
ਹੁਣ ਆਂਦੇ ਹੋਏ ਕੋਈ ਪਾਣੀ, ਚਾਹ, ਕੁਛ?
ਆੜੂ ਖਾਏ।
ਆੜੂ ਖਾਧਾ ਇੱਕ ਵਾਰ।
ਕਿੰਨੇ ਵਜੇ?
ਇੱਕ ਆੜੂ ਖਾਇਆ, ਆਂਦੇ ਆਂਦੇ ਹੀ ਖਾਇਆ ਸੀ।
ਆਂਦੇ ਆਂਦੇ।
ਤੁਰਨ ਲੱਗੇ ਘਰੋਂ।
ਉਹਨੂੰ ਕਿੰਨੀ ਦੇਰ ਹੋ ਗਈ, ਦੱਸੋ?
ਹੁਣੀ ਆਉਂਦੇ, ਗੱਡੀ 'ਚ ਆਉਂਦੇ ਆਉਂਦੇ ਖਾਧਾ।
20-25 ਮਿੰਟ ਤਾਂ ਹੋਈ ਗਏ।
ਫਿਰ ਨਹੀਂ ਕਰ ਰਹੇ ਆਪਾਂ। ਹਾਂ, ਦੂਜੀ ਵੀ। ਹੱਥ ਮੂੰਹ ਦੇ ਥੱਲੇ ਐ ਕਰਕੇ ਭਾਰ ਪਾ ਦੇਣਾ, ਕੂਹਣੀਆਂ ਜੋੜ ਲਓ ਤੇ ਟੰਗਾਂ ਮੋੜ ਲਓ। ਦੋਸਤੋ, ਜੇ ਤੁਹਾਡੀ ਵੀ ਧਰਨ ਚੜੀ ਹੋਈ ਹੈ ਤੇ ਤੁਸੀਂ ਉਹਨੂੰ ਆਟੋਮੈਟਿਕਲੀ ਖੁਦ ਠੀਕ ਕਰਨਾ ਚਾਹੁੰਦੇ ਹੋ, ਖਾਲੀ ਪੇਟ ਇਹ ਐਕਸਰਸਾਈਜ਼ ਰੋਜ਼ ਕਰ ਲੈਣਾ, ਤੁਹਾਡੀ ਧਰਨ ਚੜੇਗੀ ਨਹੀਂ। ਜਿਹੜੇ ਲੋਕੀ ਕਹਿੰਦੇ ਨਾ ਬਾਰ-ਬਾਰ ਟੱਪ ਜਾਂਦੀ ਹੈ, ਬਾਰ-ਬਾਰ ਥੱਲੇ ਆ ਜਾਂਦੀ ਹੈ, ਇੱਧਰ ਚਲ ਜਾਂਦੀ ਹੈ, ਉੱਧਰ ਚਲ ਜਾਂਦੀ ਹੈ, ਇਹ ਸਾਰੀ ਤਕਲੀਫਾਂ ਇਸ ਇੱਕ ਐਕਸਰਸਾਈਜ਼ ਨਾਲ ਠੀਕ ਹੋ ਜਾਣਗੀਆਂ। ਤੁਸੀਂ ਕੀ ਕਰਨਾ ਹੈ? ਆਹ ਦੇਖੋ, ਅੱਗੇ ਵਾਲੀ ਕੂਹਣੀਆਂ ਜੋੜਨੀਆਂ ਹੈ, ਠੀਕ ਹੈ? ਇਸ ਪੋਜੀਸ਼ਨ 'ਚ ਰੱਖਣਾ ਆਪਣੇ ਆਪ ਨੂੰ। ਸਾਰਾ ਭਾਰ ਜਿਹੜਾ ਠੋਡੀ ਦਾ ਆ ਹੱਥਾਂ ਦੇ ਉੱਤੇ ਆ ਜਾਏਗਾ, ਪੋਸਚਰ ਇਹ ਬਣ ਜਾਏਗਾ। ਥੋੜੀ ਦੇਰ ਬਾਅਦ ਤੁਹਾਨੂੰ ਟਸ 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 ਫੀਲ ਹੋਏਗੀ ਧਰਨ ਦੇ ਥੱਲੇ। ਜਦੋਂ ਫੀਲ ਹੋ ਗਈ ਤਾਂ ਤੁਸੀਂ ਕਰਵਟ ਲੈ ਕੇ ਸਾਈਡ ਤੇ ਉੱਠ ਜਾਓ, ਇਹਦਾ ਮਤਲਬ ਧਰਨ ਤੁਹਾਡੀ ਕਾਬੂ ਆ ਗਈ। ਇਹ ਪ੍ਰਯੋਗ ਖੁਦ ਕਰਕੇ ਦੱਸਿਓ, ਮੈਨੂੰ ਦੱਸਿਓ ਤੁਹਾਡੀ ਧਰਨ ਠੀਕ ਹੋਈ ਕਿ ਨਹੀਂ ਹੋਈ। ਨੀਚੇ ਦਿੱਤੇ ਗਏ ਫੋਨ ਤੇ ਕਾਲ ਕਰਕੇ ਸਾਨੂੰ ਜ਼ਰੂਰ ਦੱਸਿਓ। ਭਾਜੀ, ਟਸ ਟਸ ਹੋਈ ਸੀ, ਇਹ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ, ਬਿਲਕੁਲ ਵਿੱਚ ਸੈਂਟਰ 'ਚ ਟੱਪ
ਆਹ ਦੇਖੋ ਜੀ, ਆਪਾਂ ਕੋਈ ਹੱਥ ਨਹੀਂ ਲਾਇਆ, ਕੁਝ ਨਹੀਂ ਕੀਤਾ, ਧਰਨ ਸੈੱਟ ਹੋ ਗਈ ਆਪਣੇ ਆਪ। ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਦੋਸਤੋ, ਕਰਿਓ ਫਿਰ ਦੱਸਿਓ।